कहते वो गुल ही नहीं जिसमें खुशबू नहीं गुल हों फुल गुल ही नहीं जिसमें खुशबू नहीं वो दिल ही नहीं जिसमें उल्फत नहीं उल्फत का मतलब मोहब्बत वो दिल ही नहीं जिसमें उल्फत नहीं लाख जौहर हों आदमी में एक इंसानियत नहीं तो कुछ भी नहीं इंसान के नाल इंसान का नाता रखिए ਇੱਕ ਦੂਸਰੇ ਦੀ ਖੈਰ ਮੰਗੀਏ। ਜਦ ਮੈਂ ਜਦੋਂ ਉੱਧਰ ਜਾਵਾਂਗਾ ਨਾ ਤੇ ਖੈਰ ਮੰਗਾਗਾ। ਖੈਰ ਮੰਗਾਗਾ। ਵਸਦੇ ਵੇੜਿਆਂ ਦੀ ਖੈਰ ਮੰਗਾਗਾ, ਦਿਨ ਰਾਤ ਦੀ ਖੈਰ ਮੰਗਾਗਾ। ਤੁਸੀਂ ਸਰ ਜਿੰਦਗੀ ਦੀ ਖੈਰ, ਉੱਧਰ ਖੈਰ ਮੰਗਾ ਜ਼ਿੰਦਗੀ ਦੀ। ਖੈਰ ਕਾਇਨਾਤ ਦੀ, ਖੈਰ ਵਸਦੇ ਵੇੜਿਆਂ ਦੀ। ਖੈਰ ਦਿਨ ਰਾਤ ਦੀ। ਜੈਨ ਕੰਗ ਨਹੀਂ ਆਉਂਦੀ। ਮੈਂ ਗੱਲ ਵੱਡੀ ਕਰਦਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ। ਹੈ? ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਅੱਜ ਸਿੱਤੂ ਸਾਹਿਬ ਇਸ ਪਾਸੇ ਜਦੋਂ ਇਸ ਨਾਲ ਨਜੀਤ ਹੋ ਹ ਤੁਸੀਂ ਜੁੜੇ ਰਹੇ ਹੋ ਇਸ ਨੂੰ ਖਲਵਾਉਣ ਦੇ ਵਿੱਚ ਸਾਰਾ ਜਿਹੜਾ ਚਲੋ ਤੁਸੀਂ ਵੱਡੀ ਗੱਲ ਕਰਦੇ ਸੇਹਰਾ ਤੇ ਤੁਹਾਨੂੰ ਹੀ ਮਿਲਦਾ ਇੱਕ ਮਿੰਟ ਇਹਦੇ ਵਿੱਚ ਚਲੋ ਮੈਂ ਇੱਕ ਛੋਟੀ ਜਿਹੀ ਮੇਰਾ ਸਵਾਲ ਪਰ ਨਾ ਇਸ ਦੇ ਵਿੱਚ ਪਿਛੇ ਕੋਵਿਡ ਵੀ ਆ ਗਿਆ ਸੰਗਤ ਜਿਹੜੀ ਘਟ ਗਈ ਸੀ ਕਿ ਇੱਕ ਨਾ ਜਿਹੜੀ 20 ਡਾਲਰ ਦੀ ਫੀਸ ਕਿਤਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੀ ਰਹਿੰਦੀ ਆ ਤੁਸੀਂ ਇਸ ਬਾਰੇ ਕੀ ਕਹਿਣਾ ਮੈਂ ਇਹ ਕਹਿਣਾ ਚਾਹੁੰਨਾ ਕਿ ਅਸਲੀ ਪੁੰਨ ਉਦੋਂ ਮਿਲਣਾ ਹੈ ਜਦੋਂ ਸੱਥਾਂ 'ਚ ਬੈਠੇ ਉਹ ਲੋਗ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਐ ਕਿਸੇ ਦੀ ਅੱਖ 'ਚ ਮੋਤੀ ਆ ਉਤਰਿਆ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਤੇ ਵਪਾਰ ਚੱਲੂ ਸੀ ਹੁਸ਼ਿਆਰਪੁਰੀਏ ਚਿੱਤੇ ਕੁਰਤੇ ਪਜਾਮੇ ਪਾ ਕੇ ਬਲਕ ਬੁਖਾਰੇ ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ ਠੀਕ ਹੈ ਕਿ ਨਹੀਂ ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਚਾਰੇ ਨਾਲ ਬਲਕ ਨਾਲ ਬੁਖਾਰੇ ਉੱਥੋਂ ਹੀ ਪੀ ਹੰਗਰੀ ਇੱਥੋਂ ਜਾਂਦੇ ਖਰਾਕ ਦੇਣੇ ਸਲਾਮੀਆਂ ਕਾਲਜ ਹਾਕੀ ਖੇਡ ਕੇ ਸ਼ਾਮ ਨੂੰ ਵਾਪਸ ਮੈਂ ਅਜੇ ਵੀ ਇਸ ਲੰਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ ਉਹਨੂੰ ਅਨਲੌਕਡ ਦੇਣਾ ਇਹਨੂੰ ਜਿੰਨਾ ਅਸੀਂ ਅਨਲੌਕ ਕਰ ਲਾਂਗੇ ਇਹ ਉਹਨਾਂ ਮਾਨਵਤਾ ਦਾ ਭਲਾ ਕਰ ਪਾਉਣੀ ਸਦੀ ਪਹਿਲਾਂ ਅਸਾਂ ਸਰਹੱਦਾਂ ਉੱਤੇ ਕੱਢ ਲਈਆਂ ਕੰਦਾ ਤੇ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾਂ ਜਾਂ ਮੈਂ ਨਿੰਦਾ ਪਰ ਯਾਰੋ ਇੱਕ ਗੱਲ ਆਖ ਨਹੀਂ ਮੈਂ ਖਾਸ ਜਾਣਾ ਕੰਧਾ ਹੋਣ ਕੰਧਾ ਹੋਣ ਉੱਤੇ ਮੂਰਤਾਂ ਪਿਆਰੀਆਂ ਕੰਧਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਕੰਧਾ ਅੰਨੀਆਂ ਨਾ ਹੋਣ ਬੂਹੇ ਬਾਰੀਆਂ ਵੀ ਕੰਧਾ ਅੰਨੀਆਂ ਨਾ ਹੋਣ ਬੂਹੇ ਬਾਰੀਆਂ ਵੀ ਹੋਣ ਤੇ ਬੂਹੇ ਬਾਰੀਆਂ ਚ ਬੂਹੇ ਬਾਰੀਆਂ ਚ ਲੰਗ ਆਵੇ ਦੋਸਤੀ ਤੇ ਪਿਆਰ ਬੂਹੇ ਬਾਰੀਆਂ ਚੋਂ ਲੰਗ ਆਵੇ ਦੋਸਤੀ ਤੇ ਪਿਆਰ ਉਹ ਸਾਡਾ ਮੇਲਜੋਲ ਰਵੇ ਸਾਤਾ ਮੇਰ ਜੋ ਨਵੇਂ ਯਾਰੋ ਵਦੇ ਫਣ ਦੇ ਪਪਾ ਵਦੇ ਫਣ ਦੇ ਪਪਾ ਇਹ ਸੁਨੇਹਾ ਪਾਪੇ ਇਹ ਉਸ ਪਾਰਸ ਦਾ ਜਿਹਨੂੰ ਛੂੰਦਾ ਨਾ ਉਹਦੇ ਚ ਗੌਰਵ ਦਾ ਸੰਚਾਰ ਕਰਦਾ ਸਿੱਧੂ ਤੇ ਕੀ ਓਕਾਤਾ 13 ਦਿਨ ਉਸ ਘਰ ਦਾ ਨੌਕਰ ਚਾਹ ਕਰਾਏ ਖੂਕ ਕਰਾਏ ਸਿੱਧ ਵਫਾਦਾਰੀ ਫੇਰ ਲੈ ਗੱਲ ਪੂਰੀ ਕਰ ਲੈ ਮੈਂ ਗੱਲ ਸਮੁੰਦਰ ਦੀ ਕਰਦਾ ਇਹਨੂੰ ਟੋਬੇ 'ਚ ਨਾ ਸਿੱਕੀ ਨਾ ਸਿੱਕਿਆ ਇਹ ਦੋ ਮੁਲਕਾਂ ਦੀ ਗੱਲ ਨਹੀਂ ਇਹ ਕੁੱਲ ਜਹਾਨ ਦੀ ਗੱਲ ਕਰਦਾ ਇਹ ਗੱਲ ਸਿਰਫ ਲੰਘੇ ਦੀ ਨਹੀਂ ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਇਹ ਗੱਲ ਤੇ ਕੁੱਲ ਜਹਾਨ ਦੀ ਹੈ ਇਹ ਉਹ ਮੁਕੱਦਸ ਜਗ੍ਹਾ ਜਿਨੇ ਅੰਮਰਸਰ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖਿਆ ਸ਼ਤਾਬ ਦੀਆਂ ਸ਼ਤਾਬ ਦੀਆਂ ਕਿਉਂ ਕਿਉਂਕਿ ਐਸੀ ਸਿਲਕਰ ਰੂਟ ਤੋਂ ਜਾਂਦੇ ਸੀ ਔਰ ਅਖੀਰ ਤੱਕ ਉਜ਼ਬੇਕਿਸਤਾਨ ਕਜ਼ਾਕਿਸਤਾਨ ਰਸ਼ੀਆ ਯੂਰਪ ਸਾਰੀਆਂ ਥਾਵਾਂ ਤੇ ਵਪਾਰ ਚੱਲੂ ਸੀ ਹੁਸ਼ਿਆਰਪੁਰੀਏ ਚਿੱਤੇ ਕੁਰਤੇ ਪਜਾਮੇ ਪਾ ਕੇ ਬਲਕ ਬੁਖਾਰੇ ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ ਠੀਕ ਹੈ ਕਿ ਨਹੀਂ ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਬਾਰੇ ਨਾਲ ਬਲਕ ਨਾਲ ਬੁਖਾਰੇ ਉੱਥੋਂ ਹੀ ਪਿਆ ਹੈ ਹਨਾ ਨਹੀਂ ਇੱਥੋਂ ਜਾਂਦੇ ਖਰਾਕ ਦੇਣੇ ਸਲਾਮੀਆਂ ਕਾਲਜ ਹਾਕੀ ਖੇਡ ਕੇ ਸ਼ਾਮ ਨੂੰ ਵਾਪਸ ਸਮਝਿਆ ਸਮਝਾਉਂਦਾ ਐਕਸਪ੍ਰੈਸ ਚੱਲਦੀ ਸੀ ਛੂੰਕਦੀ ਜਾਂਦੀ ਹੁੰਦੀ ਦਿਲਾਂ ਨੂੰ ਜੋੜਦੀ ਜਾਂਦੀ ਜੋੜਨ ਵਾਲੇ ਨੂੰ ਮਾਨ ਤੋੜਨ ਵਾਲੇ ਨੂੰ ਮਾਣ ਕੋਈ ਸਿਕਿਉਰਿਟੀ ਦਾ ਮਾਮਲਾ ਭਾਈ شناخت ਹੋਈ ਹੋਈ ਹੈ ਪਾਸਪੋਰਟ ਵਾਲਿਆਂ ਨੂੰ ਐਸਐਸਪੀ شناخت ਕਰਦਾ ਹੈ ਇਹ ਕਿ ਨਹੀਂ ਸਵਾਲ ਇਹ ਹੈ ਕਿ ਬਾਬੇ ਦਾ ਸਨੇਹਾ ਜੋੜਨ ਦਾ ਸਨੇਹਾ ਤੇ ਅਮਨ ਆਮਾਨ ਦਾ ਸਨੇਹਾ ਪਿਆਰ ਮੁਹੱਬਤ ਦਾ ਸਨੇਹਾ ਆਪਸੀ ਭਾਈਚਾਰੇ ਦਾ ਸਨੇਹਾ ਪੀਸ ਬਿਗੇਟਸ ਪ੍ਰੋਸਪੈਰਿਟੀ ਜਿੱਥੇ ਅਮਨ ਮਾਨ ਹੋਊ ਉੱਥੇ ਬਿਜ਼ਨਸ ਹੋਊ ਵਪਾਰ ਹੋਊ ਉੱਥੇ ਛੋਟਾ ਵਪਾਰੀ ਪਨਪੂ ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪਨਪੂ ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਘ ਇਹ ਪ੍ਰਮਾਣ ਹੈ ਕਿ ਜ਼ਬਾਨਾ ਇੱਕ ਨੇ ਖਾਣ ਪਾਣ ਇੱਕ ਹੈ ਜ਼ਬਾਨਾ ਇੱਕ ਨੇ ਖਾਣ ਪਾਣ ਇੱਕ ਹੈ ਸਾਡੀਆਂ ਤਾਂ ਗਾਲਾਂ ਵੀ ਇੱਕ ਨੇ ਹੌ ਟੱਪੇ ਇੱਕ ਨੇ ਮਤਲਬ ਬਰਾਬਰ ਜੇ ਠੀਕ ਹੈ ਕਿ ਨਹੀਂ ਭਾਵਾਂ ਵੱਜਵੇ ਹੁਣ ਭਾਵਾਂ ਛੀਮੇ ਹੁਣ ਜਾਤਾਂ ਕੋ ਉਤਰ ਇੱਕ ਨੇ ਹੈ ਕਿ ਨਹੀਂ ਕਲਚਰ ਇੱਕ ਹੈ ਤੇ ਤੁਸੀਂ ਦੇਖੋ ਹਸਪਿਟੈਲਿਟੀ ਜਾ ਕੇ ਹੱਥਾਂ ਤੇ ਚੁੱਕਦੇ ਪਲਕਾਂ ਦੇ ਬਿਝਾਉਂਦੇ ਤੇ ਮਿੱਤਰ ਪਿਆਰੇ ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ 37 ਬਿਲੀਅਨ ਯੂ ਐਸ ਡਾਲਰ ਹੈ 30 ਬਿਲੀਅਨ ਇੱਕ ਬਿਲੀਅਨ ਚ 100 ਕਰੋੜ ਆਉਂਦਾ ਹੈ ਸੈਂਟੀ ਬਿਲੀਅਨ ਯੂ ਐਸ ਡਾਲਰ ਆ ਅਸੀਂ ਸਿਰਫ 2 ਬਿਲੀਅਨ ਯੂ ਐਸ ਡਾਲਰ ਤੱਕ ਪਹੁੰਚਿਆ ਸਿਰਫ 2 ਪਾਰਾ ਯਾਰ ਰਣਜੀਤ ਸਿੰਘ ਦਾ ਜਦੋਂ ਰਾਜ ਹੁੰਦਾ ਨਾ ਤੇ ਅੱਜ 18 ਤੋਂ 20 ਕਰੋੜ ਵਾਦੀ ਹੁੰਦੀ 9 ਜ਼ਿਲ੍ਹੇ ਨਾਰਥ ਵੈਸਟ ਪ੍ਰੰਟੀਅਰ ਪ੍ਰੋਫੈਂਸ ਦੋਹੇ ਪੰਜਾਬ ਕਰਾਚੀ ਸਭ ਕੁਝ ਵਿੱਚ ਸਮਝਿਆ ਕਿ ਨਹੀਂ ਔਰ ਉਸ ਰਾਜ ਦੇ ਵਿੱਚ ਇੱਕ ਫਾਹਾ ਨਹੀਂ ਲੱਗਿਆ ਕਿਸ ਨੂੰ ਇੱਕ फांसी ਨਹੀਂ ਹੋਈ ਇਹ ਦੇਖੋ ਇਦੋਂ ਵੱਡਾ ਅਮਨਮਾਨ ਦਾ ਕੀ ਪੈਗਾਮ ਹੈ ਹਰ ਧਰਮ ਦਾ ਸਨਮਾਨ ਹਰ ਧਰਮ ਦਾ ਸਨਮਾਨ ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜ ਜੀ ਸਿਉ 2.5 ਮਹੀਨੇ ਦੀ ਸੇਵਾ ਕਰਕੇ ਸੋਨਾ ਚਗਾ ਕੇ ਆਉਂਦੇ ਉਹ ਵਕਤ ਯਾਦ ਆਉਂਦੇ ਆ ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹਣਾ ਉਹ ਇਦੋਂ ਵੀ ਵੱਡੀ ਹੈ ਤੁਸੀਂ ਕਿਤੇ ਇਹ ਨਾ ਸੋਚੋ ਕਿ ਇਹ ਜਿਹੜਾ ਬਾਰਡਰ ਹੈ ਇੱਥੇ ਮੈਂ ਦੋ ਮੁਲਕਾਂ ਦੀ ਗੱਲ ਹੀ ਕਰਨ ਆਇਆ ਨਹੀਂ ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨ ਆਇਆ ਇਸ ਜਹਾਨ ਦੇ ਪੀਸ ਆਫ ਦਾ ਵਰਲਡ ਅੱਜ ਤੁਸੀਂ ਦੇਖੋ ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ ਔਰ ਕਈ ਵਾਰ ਛੋਟੀ ਜੀ ਚਿੰਗਾਰੀ ਜੰਗਲ ਜਲਾ ਕੇ ਰੱਖ ਜੰਗਲ ਜਲਾ ਕੇ ਰੱਖ ਚਿੰਗਾਰੀਆਂ ਵੱਧੀਆਂ ਵੱਧੀਆਂ ਮਸ਼ਾਲਾਂ ਬਣ ਜਾਂਦੀਆਂ ਅੱਗੇ ਵਧਦੀ ਫਿਰ ਲਫਟਾਂ ਚ ਲੈ ਲੈਂਦੇ ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬੋਟੀ ਜੰਗ ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਮਸਲੂਮ ਔਰਤਾਂ ਉਹਨਾਂ ਦੀ ਜਦੋਂ ਮੌਤ ਦੇਖਦਾ ਛੋਟੇ ਛੋਟੇ ਬੱਚੇ ਮੈਂ ਸੋਚਦਾ ਕਿ ਕੱਲ ਦਾ ਜੰਮਿਆ ਜਵਾਕ ਇਹਦਾ ਕੀ ਕਸੂਰ ਹੈ ਭਾਈ ਕਿ ਜੰਗ ਕੋਈ ਹੱਲ ਹੈ ਇਹ ਹਲ ਕੱਢ ਲਿਆ ਅਸੀਂ ਦੱਸੂ ਹਲ ਟੇਬਲ ਤੇ ਹੀ ਨਿਕਲਣਗੇ ਹਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ ਇਸ ਕਰਕੇ ਮੈਂ ਚਾਹਨਾ ਮੇਰੀ ਇੱਕ ਖਵਾਹਿਸ਼ ਹੈ ਮੇਰੀ ਇਹ ਤਮੰਨਾ ਹੈ ਕਿ ਯੂਨੋ ਯੂਨਾਈਟਿਡ ਨੇਸ਼ਨਸ ਆਰਗੇਨਾਈਜੇਸ਼ਨ ਉਹ ਤਕੜੀ ਹੋਵੇ ਉਹ ਸਾਰਿਆਂ ਤੋਂ ਵੱਡੀ ਸਰਕਾਰ ਅਸੀਂ ਕਹਿੰਦੇ ਸਰਕਾਰ ਸਟੇਟਾਂ ਦੀ ਉੱਤੇ ਲੋਕ ਸਭਾ ਦੇ ਵਿੱਚ ਐਮਪੀਆਂ ਦੀ ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਨ ਐ ਯੂਨ ਯੂਨਾਈਟਿਡ ਨੇਸ਼ਨਸ ਉਹਨੂੰ ਐਮ ਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵਿਨ ਕਰਨ ਦੀ ਫਾਰ ਵਰਲਡ ਪੀਸ ਇਹੀ ਬਾਬੇ ਨਾਨਕ ਦਾ ਸੀ ਜਗਤਗੁਰੂ ਬਾਬਾ ਨਾਨਕ ਅਮਨ ਮਾਨ ਕਿਉਂਕਿ ਅਮਨ ਮਾਨ ਜਿੱਥੇ ਹੋਏਗਾ ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ ਜਦੋਂ ਮੈਂ ਪਹਿਲਾਂ ਸਕਰੀਨ ਨੂੰ ਦੇਖਦਾ ਜਦੋਂ ਮੈਂ ਆ ਬੰਬ ਦੇਖਦਾ ਹਾਂ ਅੱਜਕੱਲ ਤੇ ਜੰਗਾ ਬਾਰਡਰਾਂ ਦੀਆਂ ਥੋੜਾ ਨ ਰਹਿ ਗਈਆਂ ਇੱਥੇ ਬੈਠੇ ਆ ਬਟਨ ਦੱਬਿਆ ਕਿੱਥੇ ਕੀ ਕਿਧਰੋਂ ਗਈ ਕਿਧਰ ਨ ਕੀ ਹੋ ਗਿਆ ਹੰਗਾ ਨਹੀਂ ਇਸ ਕਰਕੇ ਇਹ ਸਾਰੀਆਂ ਮੰਗਾ ਮੈਂ ਬਾਰਮ-ਬਾਰ ਰੱਖੂੰ ਹਰ ਥਾਂ ਰੱਖੂੰ ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲਾ ਕੇ ਇਹ ਤਾਲੇ ਖੋਲੋ ਅਨਲੌਕ ਦਿਸ ਪੋਟੈਂਸ਼ੀਅਲ ਜੇ ਕਰਾਚੀ ਬੰਬੇ ਖੁੱਲਿਆ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਬੰਬਈ ਤੇ ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ 22 ਕਿਲੋਮੀਟਰ ਸਮਾਨ ਕਿਉਂ ਨਾ ਜਾਵੇ 22 1000 ਕਿਲੋਮੀਟਰ 2200 ਕਿਲੋਮੀਟਰ ਮੰਦਰਾਪੋਰਟ ਤੇ ਕਿਉਂ ਟਕੇ ਮੰਦਰਾਪੋਰਟ ਤੇ ਕੀ ਖਾਸ ਗੱਲ ਆ ਬਈ ਹੈ ਇਹ ਲਾਹੌਰ ਕਿਉਂ ਨਾ ਜਾਵੇ ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ ਚਲੋ ਜੇ ਸਿਕਿਉਰਿਟੀ ਦੀ ਗੱਲ ਆ ਕਾਰਗੋ ਕਰ ਦਿਓ ਅਗੇ ਫਲਾਈਟਾਂ ਸ਼ੁਰੂ ਕਰਾਈਆਂ ਕੌਮੀ ਕੌਮਾਂਤਰੀ 에ਰਪੋਰਟ ਕੌਮਾਂਤਰੀ 에ਰਪੋਰਟ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕਿਹਦੇ ਫਾਇਦੇ ਲਈ ਸੀ ਕੌਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹਨ ਬਿਲਕੁਲ ਹਾਂ ਕੌਮਾਂਤਰੀ ਹਵਾਈ ਅੱਡੇ ਨੂੰ ਬੜਾ ਅਕਵਾਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੂਹੇ ਹੈ ਲੋਕਾਂ ਨੂੰ ਸਮਝ ਨਹੀਂ ਆਉਂਦੀ ਮੈਂ ਗੱਲ ਵੱਡੀ ਕਰਦਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ ਹੈ ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਅੱਪਾ ਸਿੱਤੂ ਸਾਹਿਬ ਇਸ ਵਾਰ ਸੇ ਜਦੋਂ ਇਸ ਨਾਲ ਨਿੱਜੀਤਾ ਹੁੰਦੀ ਤੁਸੀਂ ਜੁੜੇ ਰਹੇ ਹੋ ਇਸ ਨੂੰ ਖਲਵਾਉਣ ਦੇ ਵਿੱਚ ਸਾਰਾ ਜਿਹੜਾ ਜਦੋਂ ਤੁਸੀਂ ਵੱਡੀ ਗੱਲ ਕਰਦੇ ਸੇਹਰਾ ਤੇ ਤੁਹਾਨੂੰ ਹੀ ਮਿਲਦਾ ਇੱਕ ਮਿੰਟ ਇਹਦੇ ਵਿੱਚ ਮੈਂ ਇੱਕ ਛੋਟੀ ਜਿਹੀ ਮੇਰਾ ਸਵਾਲ ਪਰ ਮੈਂ ਇਸ ਦੇ ਵਿੱਚ ਪਿਛੇ ਕੋਵਿਡ ਵੀ ਆ ਗਿਆ ਸੰਗਤ ਜਿਹੜੀ ਘਟ ਗਈ ਸੀ ਕਿ ਇੱਕ ਨਾ ਜਿਹੜੀ 20 ਡਾਲਰ ਦੀ ਫੀਸ ਕਿਤਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਰਹਿੰਦੀ ਆ ਤੁਸੀਂ ਇਸ ਬਾਰੇ ਕੀ ਕਹਿੰਦੇ ਮੈਂ ਇਹ ਕਹਿਣਾ ਚਾਹੁੰਨਾ ਕਿ ਅਸਲੀ ਪੁੰਨ ਉਦੋਂ ਮਿਲਣਾ ਹੈ ਜਦੋਂ ਸੱਥਾਂ 'ਚ ਬੈਠੇ ਉਹ ਲੋਗ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਆ ਕਿਸੇ ਦੀ ਅੱਖ 'ਚ ਮੋਤੀ ਆ ਉਤਰਿਆ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਇੱਥੇ ਮੱਥਾ ਟਿਕਾ ਦੇਣੀ ਡਾਲਰ ਫੀਸ ਫੀਓ ਫਰੀ ਹੋ ਜਾਏਗੀ ਮਤਲਬ ਫੀਸ ਤੇ ਭਾਈ ਫੀਸ ਜਿਹੜੇ 50 60 ਹਜ਼ਾਰ ਕਰੋੜ ਖਾਈ ਤੁਰੇ ਜਾਂਦੇ ਆ ਉਹ ਚੋਂ 5 ਕਰੋੜ ਰੁਪਈਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ ਸਰਕਾਰ ਦੇ ਐਸਟੀਪੀਸੀ ਸਿੱਧੂ ਸਾਹਿਬ ਮੈਂ ਕੀ ਕਹਾਂ ਕੋਈ ਪਹਿਲ ਕਰੇ ਕੋਈ ਕਰੇ ਠੀਕ ਹੈ ਇਤੋਂ ਵੱਡਾ ਕਿਹੜਾ ਕਾਜ ਹੈ ਬਿਲਕੁਲ ਸੋ ਤੁਸੀਂ ਅਰਦਾਸ ਕਰੋਗੇ ਕਰਤਾਰ ਕੋ ਸਭ ਜਿਹੜੇ ਰੁੱਥੇ ਨੇ ਮਿਲਣ ਆਪਾਂ ਪਾਕਿਸਤਾਨ ਹਿੰਦੁਸਤਾਨ ਉਹਨੇ ਭਰਾ ਨੇ ਮੈਂ ਕਹਾਂ ਮੇਰੀ ਇੱਕ ਗੱਲ ਨੂੰ ਸੁਣੋ ਇਸੇ ਕੋਸ਼ਿਸ਼ ਮੇਰੀ ਕੋਸ਼ਿਸ਼ ਵੀ ਹੈ ਮੇਰਾ ਪ੍ਰਿਆਸ ਵੀ ਹੈ ਸਮਰiddhi ਦਾ ਸਮਝਿਆ ਨਹੀਂ ਸਮਰiddhi ਸਮਰiddhi ਕਿਦਾਂ ਆਉਂਗੀ ਜਦੋਂ ਤੁਸੀਂ ਪਿਛੜੇ ਲੋਕ ਮੈਨੂੰ ਪਹਿਲਾਂ ਪੁੱਛਿਆ ਗਿਆ ਸੀ ਕਿ ਭਾਈ ਜੇ ਅਸੀਂ ਗਰੀਬ ਗੁਰਬੇ ਪਿਛੜੇ ਲੋਕਾਂ ਦਾ ਭਲਾ ਕਰਨਾ ਤੇ ਕਿਵੇਂ ਕਰ ਸਕਦੇ ਆ ਮੈਂ ਇਹ ਜੀ ਬਾਰਡਰ ਖੋਲ ਦੇ ਜਾਂ ਫਿਰ ਮਾਰਕੀਟ ਦੱਸ ਦਿਓ ਪੰਜਾਂ ਸਾਲਾਂ ਚ ਮੈਂ ਆਖਰੀ ਗੱਲ ਕਰਦਾ ਪੰਜਾਂ ਸਾਲਾਂ ਦੇ ਵਿੱਚ 25 ਸਾਲਾਂ ਦੇ ਵਿੱਚ ਤੁਸੀਂ ਬਦਲਾ ਦੇਖੋ 1992 ਚ ਡੀਜ਼ਲ ਦੀ ਕੀਮਤ 5 ਰੁਪਏ ਅੱਜ ਕਿੰਨੀ ਹੈ 100 ਰੁਪਏ অলਮੋਸਟ ਕਿੰਨੀ ਹੈ ਜੀ 100 ਰੁਪਏ ਦੇ ਹੋਂਦ 100 ਰੁਪਿਆ ਮਤਲਬ ਕਿੰਨਾ ਵਧ ਗਿਆ ਜੰਮੀ 20% ਨਹੀਂ ਨਹੀਂ ਗੁਣਾ 20 ਗੁਣਾ ਵਧ ਗਿਆ 20 ਗੁਣਾ ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਹੈ ਉਦੋਂ 300 ਸੀ ਤੇ ਹੁਣ 1700 ਹੈ 5 ਗੁਣਾ ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ 20 ਗੁਣਾ ਵਧ ਗਈ ਤੇ ਉਹਦੀ ਇਨਕਮ 15 ਗੁਣਾ ਘਟ ਗਈ ਤੁਸੀਂ ਤਨਖਾਹਾਂ 1-1000 ਗੁਣਾ ਪ੍ਰਾਈਵੇਟ ਸੈਕਟਰ ਚ ਵਧਾ ਦਿੱਤੀ ਤੇ ਉਹਦੀ ਜਿਹੜੀ ਐਮਐਸਪੀ ਹੈ 40 ਰੁਪਏ ਵਧਾਉਣੇ ਹੋ ਤੇ ਪੈਸਟੀਸਾਈਡ ਤੇ ਮੈਨੇ ਹੋਰ ਦੇ ਉੱਤੇ 40% ਵਧਾ ਕੇ 40 ਦੇ ਕੇ 400 ਲੈ ਲੈਨੇ ਹੂੰ ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ ਫਿਰ ਕਹਿੰਦਾ 150 ਵਧਾਤੀ ਉਹ ਭਾਈ ਦੱਸੋ ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆ ਮਾਰਕੀਟ ਦੇ ਦਿਓ ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ ਸਿਲਕਨ ਰੂਟ ਦੇ ਉੱਤੇ ਪਾਓ ਦੋ ਮੁਲਕਾਂ ਦੀ ਗੱਲ ਛੱਡੋ 50 100 ਨੇਸ਼ਨ ਬੈਨੀਫਿਟ ਕਰਨਗੇ ਸਿਲਕਨ ਰੂਟ ਤੇ ਖੜਾ ਹੋ ਜੂ ਮੁਲਕ ਆ ਕਿੱਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼ ਐਦਾਂ ਹੀ ਖੜੇ ਹੋਏ ਨੇ ਨਾ ਮਿੱਤਰਾਂ ਐਦਾਂ ਹੀ ਖੜਾ ਹੋਏ ਨੇ ਜਦੋਂ ਵਰਲਡ ਵਾਰ 2 ਲੱਗੀ ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੀ ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ ਅੱਜ 6-7 ਮੁਲਕ ਐਸੇ ਨੇ ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ ਜਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ UN ਦੇ ਸਪੋਰਟ ਮੰਗੀਏ ਔਰ UN ਦੇ ਵਿੱਚ ਮੈਜੋਰਟੀ ਸਪੋਰਟ ਮੰਗੀ ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ ਮੈਜੋਰਟੀ ਸਪੋਰਟ ਹੋਵੇ ਸਭ ਪਾਕਿਸਤਾਨ ਦੇ ਵਿੱਚ ਜਿਹੜੀ ਜਗ੍ਹਾ ਮਿਲ ਜੂਗਾ ਸਾਹਿਬ ਹਾਂਜੀ ਮਰਦਨ ਘਰ ਜੀ ਰਾਤ ਨੇ ਬਹੁਤੇ ਠੀਕ ਜਿਹੜੇ ਹਾਲਾਤ ਨੇ ਜਦਾਂ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਨੇ ਜੀ ਮੈਂ ਵੱਡੀ ਸਰਕਾਰ ਵਰਲਡ ਸਰਕਾਰ ਦੀ ਗੱਲ ਕਰ ਰਿਹਾ ਰਾਤ ਸਰਾਰੇ ਪਈਆ ਚੂੰਚੂ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਪਿੱਤਰਾ ਤੇ ਕਰੀਏ ਨਾ ਬੱਚਾ ਰੋਵੇ ਨਾ ਮਾਂ ਦੋਤ ਪਿਉਂਦੀ ਐ ਅਸੀਂ ਵੱਡੀ ਸਰਕਾਰ ਨੂੰ ਗੁਹਾਰ ਲਈ ਯੂਮਨ ਸਮਝਣ ਇਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ ਗੱਲ ਵਿਚਾਰਾਂ ਦੀ ਹੈ ਯਾਰ ਕੋਈ ਕਹੇ ਜਿਹਨੂੰ ਮਾੜਾ ਭਲਾ ਕਹੀ ਜਵੇ ਜੇ ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ ਸਭ ਤੋਂ ਵੱਡਾ ਧਰਮ ਮਾਨਵਤਾ ਹੈ ਮਾਨਵਤਾ ਲਾ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ ਫਿਰ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤੇ ਦੁਬਾਰਾ ਸੁਣ ਲੈਣਾ ਬਿਲਕੁਲ ਜਿੰਨੇ ਸਰ ਵੇਟ ਕਰਨਾ ਸੁਣਾਗੇ ਹਾਂ ਤੁਸੀਂ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ ਜੀ ਕਹਿੰਦੇ ਉਹ ਖੁਲ ਹੀ ਨਹੀਂ ਜਿਸ ਵਿੱਚ ਖੁਸ਼ਬੂ ਨਹੀਂ ਗੁਲ ਹੁੰਦਾ ਹੈ फुल वो गुल ही नहीं जिसमें खुशबू नहीं वो दिल ही नहीं जिसमें उल्फत नहीं उल्फत का मतलब मोहब्बत वो दिल ही नहीं जिसमें उल्फत नहीं लाख जौहर हों आदमी में एक इंसानियत नहीं तो कुछ भी नहीं इंसान इंसान का नाता रखिए एक दूसरे की खैर मंगिए ਤਾਂ ਮੈਂ ਜਦੋਂ ਉੱਧਰ ਜਾਵਾਂਗਾ ਨਾ ਤੇ ਖੈਰ ਮੰਗਾਗਾ ਖੈਰ ਮੰਗਾਗਾ ਵਸਦੇ ਵੇੜਿਆਂ ਦੀ ਖੈਰ ਮੰਗਾਗਾ ਦਿਨ ਰਾਤ ਦੀ ਖੈਰ ਮੰਗਾਗਾ ਤੁਈ ਸਰ ਜਿੰਦਗੀ ਦੀ ਖੈਰ ਉੱਧਰ ਖੈਰ ਮੰਗਾ ਜ਼ਿੰਦਗੀ ਦੀ ਖੈਰ ਕਾਇਨਾਤ ਦੀ ਖੈਰ ਵਸਦੇ ਵੇੜਿਆਂ ਦੀ ਖੈਰ ਦਿਨ ਰਾਤ ਦੀ ਜੈ ਹਿੰਦ ਇਸ ਤਰੀਕੇ ਨਾਲ